ਪੰਜਾਬ ਵਿੱਚ ਇਸ ਵਾਰ ਜਿੱਥੇ ਠੰਡ ਨੇ ਆਪਣਾ ਕਹਿਰ ਬਰਸਾਇਆ, ਉੱਥੇ ਹੀ ਕਈ ਦਿਨਾਂ ਤੋਂ ਧੁੱਪ ਨਿਕਲਣ ਨਾਲ ਲੋਕਾਂ ਨੇ ਰਾਹਤ ਮਹਿਸੂਸ ਕੀਤੀ। ਪਰ ਕੱਲ੍ਹ ਅਚਾਨਕ ਹੀ ਸਵੇਰੇ ਧੁੰਦ ਨੇ ਐਸਾ ਕਹਿਰ ਮਚਾਇਆ ਕਿ ਖੰਨੇ ਦੇ ਜੀਟੀ ਰੋਡ ਤੇ ਕਈ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਅਤੇ ਕਈ ਲੋਕ ਇਸ ਵਿੱਚ ਫੱਟੜ ਵੀ ਹੋਏ ਤੇ ਗੱਡੀਆਂ ਦਾ ਨੁਕਸਾਨ ਵੀ ਹੋਇਆ। ਨੈਸ਼ਨਲ ਹਾਈਵੇ ਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਪੰਜ ਸੌ ਮੀਟਰ ਤੇ ਹੋਏ ਹਾਦਸਿਆਂ ਵਿੱਚ ਲਗਭਗ ਸੱਤ ਤੋਂ ਅੱਠ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਸ ਵਿੱਚ ਤਿੰਨ ਲੋਕ ਫੱਟੜ ਵੀ ਹੋਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਖੰਨੇ ਦੇ ਨੇੜਲੇ ਪਿੰਡ ਪਾਤਲਾ ਦੀ ਇੱਕ ਲੜਕੀ ਦੀ ਸ਼ਾਦੀ ਸੀ, ਜੋ ਤਿਆਰ ਹੋਣ ਲਈ ਖੰਨੇ ਬਿਊਟੀ ਪਾਰਲਰ ਜਾ ਰਹੀ ਸੀ। ਧੁੰਦ ਕਾਰਨ ਉਹਨਾਂ ਦੀ ਗੱਡੀ ਵੀ ਟਰੱਕ ਨਾਲ ਟਕਰਾ ਗਈ। ਬਚਾਅ ਇਹ ਰਿਹਾ ਕਿ ਗੱਡੀ ਵਿੱਚ ਬੈਠੀ ਦੁਲਹਨ ਬਾਲ-ਬਾਲ ਬਚ ਗਈ। ਐਕਸੀਡੈਂਟ ਹੋਣ ਨਾਲ ਨੈਸ਼ਨਲ ਹਾਈਵੇ ਤੇ ਟ੍ਰੈਫਿਕ ਜਾਮ ਹੋ ਗਿਆ ਸੀ, ਤਾਂ ਮੌਕੇ ਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਸਤਨਾਮ ਸਿੰਘ ਪਹੁੰਚ ਗਏ ਅਤੇ ਉਹਨਾਂ ਨੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਸਤਨਾਮ ਸਿੰਘ ਨੇ ਦੱਸਿਆ ਕਿ ਧੁੰਦ ਕਾਰਨ ਕੁਝ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਸਨ, ਪਰ ਇਸ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਸ ਵਿੱਚ ਫੱਟੜ ਹੋਏ ਲੋਕਾਂ ਨੂੰ ਸਰਕਾਰੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਖੰਨੇ ਤੋਂ ਰਾਜ ਮੈਨਰੋ ਦੀ ਰਿਪੋਰਟ।
ਅੱਜ ਸਵੇਰ ਧੁੰਦ ਦੇ ਹੋਣ ਦੇ ਕਾਰਨ ਤੇ ਆਪਣੇ ਅ, ਰੋਡ ਦੇ ਉੱਪਰ, ਹਾਈਵੇ ਰੋਡ ਦੇ ਉੱਪਰ ਅ, ਤਿੰਨ ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਹੈਗਾ ਤੇ ਜਿਨ੍ਹਾਂ ਚੋਂ ਤਿੰਨ ਕੁ ਬੰਦਿਆਂ ਦੇ ਥੋੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਹੈਗਾ ਤੇ ਜਿਹੜੇ ਗੱਡੀਆਂ ਨੂੰ ਸਾਈਡ ਤੇ ਕਰਾ ਕੇ ਜਿਹੜੀ ਟ੍ਰੈਫਿਕ ਹੈਗੀ ਆ, ਉਹ ਹੁਣ ਚੱਲ ਰਹੀ ਹੈ ਤੇ ਹੁਣ ਅ, ਜਿਹੜਾ ਧੁੰਦ ਦੇ ਜ਼ਿਆਦਾ ਹੋਣ ਕਰਕੇ ਇਹ ਹਾਦਸਾ ਹੋਇਆ।
ਤੇ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹ ਜੀ?
ਆਮ ਪਬਲਿਕ ਨੂੰ ਅਸੀਂ ਸਰ ਡਿਵਰਸ਼ਨਾਂ ਲਾਈਆਂ ਹੋਈਆਂ ਨੇ ਤੇ ਉਹ ਆਪਣੇ ਜਿਹੜੇ ਸਾਡੇ ਟ੍ਰੈਫਿਕ ਦੇ ਹੈਗੇ ਆ, ਉਹ ਸੁਚੇਤ ਕਰੂਗੇ ਵੀ ਸਾਰੇ ਜਿਹੜੇ ਟ੍ਰੈਫਿਕ ਹੈਗੀ ਆ ਉਹ ਚਾਲੂ ਰੱਖਾਂਗੇ, ਮਤਲਬ ਕਿ ਜਲਦੀ ਜਲਦੀ ਜਿੱਥੇ ਜਿੱਥੇ ਵੀ ਜਿਹਨੇ ਜਿਹਨੇ ਪਹੁੰਚਣਾ ਆਪਣੇ ਸਮੇਂ ਸਿਰ ਟਾਈਮ ਨਾਲ ਪਹੁੰਚ ਜਾਣਗੇ।
मेरा नाम है तेज नारायण दीक्षित।
अच्छा, तो कैसे हुआ हादसा, बता सकते हो?
ये आगे एक ट्रक जा रहा था, वो उसने ब्रेक मार दिया और ये पीछे से लग गई।
हम्म। अच्छा, कितने बंदे बंदे सवार होंगे बस में लगभग?
इस इसमें सवार होंगे साठ पैंठ बंदे होंगे, पचास पचास साठ बंदे होंगे।
ਆ ਰਹੀ ਸੀ, ਉਹਨੇ ਬੱਸ ਵਿੱਚ ਲੱਗੀ ਟਰੱਕ ਦੇ। ਇਹ ਵੱਡਾ ਹਾਦਸਾ ਤਾਂ ਹੀ ਹੋਇਆ ਜੀ ਇਹਦੇ।
ਤੇ ਕੀ ਪਹਿਲਾਂ ਮੋਟਰਸਾਈਕਲ?
ਸਰ, ਉਹ ਮੋਟਰਸਾਈਕਲ ਤੁਹਾਡੇ ਸਰ ਪਿੱਛੇ ਖੜਾ ਮੋਟਰਸਾਈਕਲ, ਉਹ ਰੋਡਵੇਜ ਵਿੱਚ ਬੱਸ ਰੋਡਵੇਜ ਖੜੀ ਸੀ ਬੱਸ ਰੋਡਵੇਜ, ਉਹ 'ਚ ਮੋਟਰਸਾਈਕਲ ਆ ਕੇ ਲੱਗਿਆ। ਉਹਦੇ ਫਿਰ ਟਰ- ਪਿੱਛੇ ਟਰੱਕ ਲੱਗਿਆ ਆ ਕੇ। ਟਰੱਕ ਰੋਡਵੇਜ ਨਾਲ ਟਰੱਕ ਆਇਆ ਨਹੀਂ, ਟਰੱਕ ਵੈਸੇ ਰੁਕ ਗਿਆ ਆ ਕੇ ਵੀ ਸ਼ਾਇਦ ਕੋਈ ਹਾਦਸਾ ਅੱਗੇ ਨਾ ਹੋ ਗਿਆ ਹੋਵੇ, ਉਹਦੇ ਕਰਕੇ ਹੋਇਆ ਜੀ ਇਹ। ਪਿੱਛੇ ਬੱਸ ਆ ਰਹੀ ਸੀਗੀ, ਪਿੱਛੇ ਉਹ ਕਾਰ ਆ ਰਹੀ ਸੀ, ਕਾਰ ਵਾਲੇ ਟਰੱਕ ਨੇ ਫੇਟ ਮਾਰਦੀ, ਉਹ ਟਰੱਕ ਕਾਰ 'ਚ ਲੱਗੀ ਆ ਕੇ, ਤਾਂ ਹੋਈ ਆ।
ਤੇ ਟਰੱਕ ਕਿੰਨੀਆਂ ਕਿੰਨੀਆਂ ਗੱਡੀਆਂ ਲੱਗੀਆਂ ਨੇ ਆਪਸ 'ਚ?
ਸਰ, ਘੱਟੋ ਘੱਟ ਚਾਰ ਪੰਜ ਗੱਡੀਆਂ ਲੱਗੀਆਂ ਜੀ।
ਤੇ ਸੱਟਾਂ ਵਗੈਰਾ?
ਸੱਟਾਂ ਸਰ ਕਾਫੀ ਗੰਭੀਰ ਆ, ਬੱਸਾਂ ਤਾਂ ਗੰਭੀਰ ਜ਼ਿਆਦੇ ਆ ਜੀ। ਇੱਕ ਪੁਲਿਸ ਮੁਲਾਜ਼ਮ ਵਿਚਾਰਾ ਫੱਟੜਾ ਵਿੱਚ।
ਆ ਗੱਡੀ ਦਾ ਐਕਸੀਡੈਂਟ ਹੋਇਆ ਸੀ ਬੱਸ ਦਾ। ਅਸੀਂ ਆ ਕੇ ਪਿੱਛੇ ਰੁਕਣਾ ਹੀ ਪੈਣਾ ਸੀਗਾ ਸਾਨੂੰ। ਅਸੀਂ ਮਾੜਾ ਜਿਹਾ ਰੁਕੇ, ਉਹ ਪਿੱਛੋਂ ਟਰੱਕ ਆ ਗਿਆ, ਉਹਨੇ ਨਾਲ ਦੀ ਨਾਲ ਮਾਰਿਆ, ਧੱਕ ਮਾਰ ਕੇ ਹੇਠਾਂ ਵਾੜ ਦੇਣੀ ਸੀ। ਉਹ ਤਾਂ ਬਸ ਇੰਨਾ ਹੀ ਫਰਕ ਰਹਿ ਗਿਆ, ਦੇਖ ਲਿਆ ਤੁਸੀਂ।
ਬਸ ਬਚਾਅ ਹੋ ਗਿਆ। ਬੇਟੀ ਦਾ ਵਿਆਹ ਸੀ ਸਾਡੀ ਦਾ, ਤਿਆਰ ਕਰਾਉਣ ਵਾਸਤੇ ਲੈ ਕੇ ਆਏ ਸੀ।
ਅੱਛਾ ਜੀ। ਤੇ ਕਿੱਥੋਂ ਆਏ, ਕਿੱਥੋਂ ਸੀ?
ਭਾਦਲੇ ਪਿੰਡ ਤੋਂ।
ਤੇ ਕਿੰਨੇ ਜਣੇ ਸੀ ਗੱਡੀ 'ਚ?
ਤਿੰਨ ਜਣੇ ਸੀ, ਬੇਟੀ ਜੀ ਦਾ ਵਿਆਹ, ਮੇਰੇ ਘਰ ਦੇ ਸੀਗੇ ਨਾਲ।
ਤੇ ਬਚਾਏ ਸੱਟ ਪੇਟ?
ਬਚਾਅ ਹੋ ਗਿਆ ਸੱਟ ਤੋਂ, ਗੱਡੀ ਫੁੱਟ ਗਈ।
ਕਾਰਨ?
ਆ ਰਿਹਾ ਸੀਗਾ ਮੋਟਰਸਾਈਕਲ ਤੇ, ਆਵਾਜ਼ ਹੀ ਆਈ ਹੈ ਜ਼ੋਰ ਨਾਲ, ਦੋ ਕਾਰਾਂ ਲੱਗੀਆਂ ਨੇ, ਪਹਿਲਾਂ ਬੱਸ, ਫਿਰ ਮਗਰ ਕਾਰ, ਇੱਕ ਮਗਰ ਹੋਰ ਲੱਗੇ ਬਾਈਕ ਇਹਦੇ। ਮੈਂ ਭੱਜ ਗਿਆ, ਸੜਕ ਪਾਰ ਕਰਦੇ ਆਇਆ, ਕੱਢਿਆ ਤਾਂ ਦੋ ਤਿੰਨ ਜਣਿਆਂ ਨੂੰ ਹੋਰ ਆ ਗਏ ਬੰਦੇ ਸੀਗੇ, ਵਿੱਚੋਂ ਬੰਦਾ ਕੱਢਿਆ ਬਹੁਤ ਮੁਸ਼ਕਿਲ ਨਾਲ ਕੱਢਤਾ, ਲੇਕਿਨ ਥੋੜ੍ਹਾ ਜਿਹਾ ਇੰਜਣ ਹੋਇਆ ਹੋਇਆ ਜ਼ਖਮੀ।
ਕਿੰਨੇ ਕੁ ਜਣੇ ਨੂੰ ਸੱਟਾਂ ਲੱਗੀਆਂ?
ਹਾਲ ਦੀ ਤਾਂ ਘੜੀ ਇੱਕ ਹੀ ਆਈ।
ਤੇ ਕਿੰਨੀਆਂ ਗੱਡੀਆਂ ਵੱਜੀਆਂ ਨੇ?
ਗੱਡੀਆਂ ਤਿੰਨ ਚਾਰ ਲੱਗੀਆਂ ਨੇ।
ਕਾਰਨ ਕੀ ਲੱਗਦਾ ਤੁਹਾਨੂੰ ਹਾਦਸੇ ਦਾ?
ਕਾਰਨ ਤਾਂ ਧੁੰਦ ਦਾ ਹੀ ਹੈ, ਧੁੰਦ ਜ਼ਿਆਦਾ ਪਈ ਹੋਈ ਹੈ।